ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਨਰਮਾਣਾ, ਤਹਿਸੀਲ ਨਾਭਾ ਤੇ ਜ਼ਿਲ੍ਹਾ ਪਟਿਆਲਾ। ਨੇੜੇ ਬਾਈ ਨੂੰ ਰਹਿ ਗਿਆ ਚੰਨੋ ਵਾਲਾ ਟੋਲ ਪਲਾਜ਼ਾ, ਉੱਥੋਂ ਕੁਝ ਕੁ ਕਿਲੋਮੀਟਰ ਦੀ ਦੂਰੀ ਤੇ ਬਾਈ ਦਾ ਪਿੰਡ ਆ। ਤੇ ਪਸ਼ੂ ਤੁਹਾਨੂੰ ਦਿਖਾ ਦਾਂਗੇ, ਐ ਮੰਨ ਲਓ ਵੀ ਹਰੇਕ ਕਿਸਮ ਦਾ ਹੀ ਲਾ ਲਿਓ। ਅੱਜ ਛੋਟੀਆਂ ਹੀਫਰ ਵੀ ਦਿਖਾ ਦਾਂਗੇ, ਵੱਛੀਆਂ ਪਾਲਣ ਵਾਲੀਆਂ, ਤੇ ਦੋ ਵੱਛੀਆਂ ਦਿਖਾਵਾਂਗੇ ਪਹਿਲਣ ਸੂਣ ਵਾਲੀਆਂ ਗੱਭਣ ਨੇ, ਇੱਕ ਅੱਠ ਮਹੀਨਿਆਂ ਦੀ ਗੱਭਣ ਆ ਤੇ ਇੱਕ ਹੈਗੀ ਆ ਜਰਸੀ ਪੰਜ ਤੋਂ ਛੇ ਦੀ ਗੱਭਣ ਆ, ਤੇ ਇੱਕ ਚਾਰ ਦੰਦ ਵੱਛੀ ਸੂਣ ਦੇ ਨੇੜ ਆ, ਤੇ ਇੱਕ ਦਿਖਾ ਦਾਂਗੇ ਝੋਟੀ। ਸੀਮਨ ਬਾਈ ਕਹਿੰਦਾ ਇਹਦੇ ਵੀ ਲੱਗਿਆ ਹੋਇਆ ਬਾਈ ਤੇਈ ਦਿਨਾਂ ਦਾ, ਬੋਲੀ ਨਹੀਂ ਦੁਬਾਰਾ, ਹੋ ਸਕਦਾ ਕਿਸੇ ਭਰਾ ਦੀ ਕਿਸਮਤ ਹੋਵੇ ਵੀ ਇਹ ਗੱਭਣੇ ਰਹਿ ਜੇ। ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਕੱਲੀ ਕੱਲੀ ਪਸ਼ੂ ਦੀ ਖੋਲ ਕੇ ਤੋੜ ਕੇ ਦਿਖਾ ਦਾਂਗੇ, ਤੇ ਜਿਹੜਾ ਰੇਟ ਆ ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ, ਉਧਰਲੇ ਬੰਨੇ।
ਇੱਧਰੋਂ ਹੀ ਕਰ ਲੈਂਦੇ ਹਾਂ।
ਹਾਂ, ਨਾਮ ਤੇ ਐਡਰੈਸ ਬੋਲ ਦਿਓ ਜੀ।
ਪਿੰਡ ਨਰਮਾਣਾ ਵੀਰੇ, ਨਾਮ ਗੁਰਬਖਸ਼, ਜ਼ਿਲ੍ਹਾ ਪਟਿਆਲਾ।
ਨੰਬਰ ਵੀ ਬੋਲ ਦਿਓ ਬਾਈ।
ਅਠਾਨਵੇਂ ਸੱਤ ਅਠਾਸੀ ਜ਼ੀਰੋ ਛਿਆਸੀ ਛਿਆਸੀ।
ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਛਿਆਸੀ ਛਿਆਸੀ ਬਾਈ ਦਾ ਨੰਬਰ ਹੈ। ਇੱਕ ਗੱਲ ਸ਼ੁਰੂ 'ਚ ਹੀ ਦੱਸ ਦੇਣਾ, ਜਿਹੜੇ ਗੱਭਣ ਪਸ਼ੂ ਦਿਖਾਊਂਗਾ ਕੁਝ ਮਹੀਨਿਆਂ ਦੇ, ਉਹ ਤੁਸੀਂ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜਿਓ, ਕਿਉਂਕਿ ਉਦੋਂ ਬਾਅਦ ਉਹ ਚੀਜ਼ਾਂ ਦੀ ਕੋਈ ਗਾਰੰਟੀ ਨਹੀਂ ਹੁੰਦੀ। ਰਾਹ ਦੇ ਵਿੱਚ ਕੋਈ ਪਸ਼ੂ ਬੱਚਾ ਡੇਗਦੇ ਜਾਂ ਤੁਹਾਡੇ ਘਰੇ ਜਾ ਕੇ ਡੇਗਦੇ ਹਨਾ, ਇੱਕ ਵਾਰੀ ਬਾਈ ਦੇ ਘਰੋਂ ਪਾਸ ਕਰਾ ਕੇ ਲੈ ਜਾਓ। ਕਿਉਂ ਠੀਕ ਹੈ ਬਾਈ?
ਵੀਰੇ ਆ ਪਹਿਲਾਂ ਵੀ ਗੱਭਣ ਬੱਸੀਆਂ ਵੇਚੀਆਂ ਨੇ, ਆਪਾਂ ਤਾਂ ਕਹਿੰਦੇ ਉਰੇ ਡਾਕਟਰ ਲਿਆ, ਪਰ ਉਹ ਵਿਸ਼ਵਾਸ ਤੇ ਲੈ ਗਏ ਵੀ ਆਪਾਂ ਨੂੰ ਵੀ ਹੁੰਦਾ ਵੀ ਅਗਲਾ ਡਾਕਟਰ ਲਿਆਵੇ ਉਰੇ ਤਸੱਲੀ ਦੇ, ਜੇ ਮਹੀਨੇ ਬਾਅਦ ਨਾ ਫੋਨ ਕਰੇ ਜਾਂ ਬੰਦਾ ਇੱਕ ਦੋ ਦਿਨ ਚ ਦੱਸ ਦੇ।
ਠੀਕ ਹੈ ਗੱਲ।
ਹੁਣ ਮਹੀਨੇ ਬਾਅਦ ਤਾਂ ਆਪਾਂ ਵੀ ਨਹੀਂ ਦੇਖਿਆਗਾ ਵੀ ਆਪਣੇ ਘਰੇ ਕੀ ਹੋ ਜੇ।
ਠੀਕ ਹੈ ਗੱਲ। ਤੇ ਮੇਨ ਗੱਲ ਇਹ ਹੁੰਦੀ ਆ ਯਾਰ, ਦੁੱਧ ਵਾਲਾ ਪਸ਼ੂ ਹੁੰਦਾ ਨਾ, ਅਗਲੇ ਦੇ ਘਰੇ ਚੋ ਕੇ ਲੈ ਜਾ ਕਰੋ।
ਸਾਹਾਂ ਵਾਲੀ ਚੀਜ਼ ਆ, ਪੰਜ ਸੱਤ ਡੰਗਰ ਆਪਣੇ ਵਿੱਚ ਨੇ, ਉਹ ਦਿਖਾ ਦੇ ਵੀਰੇ, ਉਵੇਂ ਬੱਸੀਆਂ ਪਲਦੀਆਂ ਨੇ, ਦਿਖਾ ਦੇ, ਕੋਈ ਚੱਕਰ ਨਹੀਂ।
ਉਧਰ ਮਾਰ ਦੇ ਕੇ।
ਇੱਧਰ ਬੈੜੀਆਂ ਖੁੱਲੀਆਂ ਨੇ, ਆਹ ਪਿੰਜਰੇ 'ਚ ਨੇ ਬੱਸੀਆਂ, ਹੀਫਰ ਸਾਰੀਆਂ ਪਾਊਡਰ ਤੇ ਪਲੀਆਂ ਹੋਈਆਂ ਬੱਸੀਆਂ ਨੇ ਵੀਰੇ, ਦੂਜੇ ਲੋਟ ਨਹੀਂ ਹੈਗੀ ਕੋਈ ਵੀ।
ਠੀਕ ਹੈ ਗੱਲ। ਤੇ ਬੱਚੀਆਂ ਬਾਈ ਦੀਆਂ ਤਕਰੀਬਨ ਘਰ ਦੀਆਂ ਤਿਆਰ ਕਰਕੇ ਵੇਚਦਾ। ਠੀਕ ਹੈ ਗੱਲ। ਤੇ ਆ ਜਾ, ਆ ਛੋਟੀ ਜੀ ਤੇ ਮਾਰ ਦੇ ਪਹਿਲਾਂ, ਜਰਸੀ ਤੇ ਮਾਰ ਦੇ ਗੈਰੀ ਕੈਮਰਾ।
ਚਾਰ ਮਹੀਨਿਆਂ ਦੀ ਆ ਇਹ, ਚਾਰ ਮਹੀਨਿਆਂ ਦੀ ਆ।
ਓਏ ਕਿੰਨੀ ਕੁ ਉਮਰ ਹੈ ਇਹਦੀ ਬਾਈ? ਸਿਰਫ।
ਹਾਂ, ਸਵਾ ਕੁ ਚਾਰ ਲਾ ਲਾ ਬਸ।
ਠੀਕ ਹੈ। ਕਿੰਨਾ ਕੁ ਦੁੱਧ ਹੈ ਜੀ ਮਾਂ ਦਾ?
ਇਹਦੀ ਮਾਂ ਦਾ ਹੈਗਾ ਦੀ ਵੀਰੇ ਇੱਕੀ ਬਾਈ ਇੱਕੀ ਕਿਲੋ, ਪੂਰੀ ਠੰਡੀ ਸੀਲ ਤੀ ਜਿਵੇਂ ਇਹ ਆ।
ਸੁਭਾਅ ਦੀ ਉਹ ਥਣ ਦਿਖਾ ਕਰੀ ਇਹਦੇ ਓਏ,
ਇਹ ਤਾਂ ਐ ਕਹਿੰਦੀ ਆ ਵੀ ਬਸ ਮੈਨੂੰ ਬਹਿ ਜਾਓ ਹੇਠਾਂ, ਨਮਾਈ ਜਾਓ, ਨਮਾਉਣ ਨੂੰ ਵੀ ਐ ਕਹਿੰਦੇ ਵੀ ਨਮਾਓ।
ਸਿੰਗਲ ਚਾਰ ਹੀ ਨੇ।
ਆਪਾਂ ਤਾਂ ਕੋਈ ਇਹਦੇ ਸ਼ੈਂਪੂ ਸੂੰਪੂ ਕੁਛ ਨਾ, ਨੀਚੇ ਗੋਹਾ ਹੀ ਗੋਹਾ ਲੱਗਿਆ ਪਿਆ, ਜਿਵੇਂ ਬਸ ਖੁੱਲੀਆਂ ਛੱਡੀਆਂ ਹੋਈਆਂ ਨੇ।
ਠੀਕ ਠੀਕ ਹੈ ਗੱਲ।
ਇਹ ਹੈਗੀ ਆ ਵੀਰੇ ਪੰਜ ਸਾਢੇ ਪੰਜ ਮਹੀਨਿਆਂ ਦੀ,
ਇਧਰਲੇ ਬੰਨੇ ਦਿਖਾ ਦੇ ਸਮਾਰ ਕੇ। ਚਾਰ ਮਹੀਨਿਆਂ ਦੀ, ਚਾਰ ਦੰਦ।
ਇਹ ਚਾਰ ਮਹੀਨਿਆਂ ਦੀ ਆ,
ਇਹ ਆ ਗਈ ਜਰਸੀ 'ਚ, ਇਹ ਆ ਗਈ ਐਚ ਐਫ 'ਚ। ਇਹ ਖੜੀਆਂ ਦਿਖਾ ਦੇ ਗਰੀ।
ਇਹ ਪੰਜ ਸਾਢੇ ਪੰਜ ਮਹੀਨੇ ਦੀ ਆ। ਇਹ ਤਾਂ ਖੜੀ ਦਿਖਾ ਦੇ, ਜੇ ਕੋਈ ਤੋਰਨੀ ਆ ਤੋਰ ਵੀ। ਝੋਲੀ ਵੀਰੇ ਸਭ ਦੇ ਕੋਈ ਪੰਜਵਾਂ ਥਣ ਨਹੀਂ ਹੋਊਗਾ, ਜਿੰਨੀਆਂ ਵੀ ਬੱਸੀਆਂ ਹੋਣਗੀਆਂ ਸਿੰਗਲ ਚਾਰ ਹੀ ਹੋਣਗੇ।
ਠੀਕ ਹੈ, ਸਾਰੀਆਂ ਦੇ ਸਿੰਗਲ। ਠੀਕ ਹੈ ਗੱਲ। ਬਰੀਡ ਚੰਗੀ ਆ ਨਾ।
ਹਾਂ, ਆਹ ਡੈਨਮਾਰਕ ਦੀ ਆ ਬੱਸੀ ਆਹ ਆਹ ਜਰਸੀ ਦਾ ਨਹੀਂ ਪਤਾ ਵੀਰੇ, ਆਪਾਂ ਝੂਠ ਬੋਲਦੇ, ਬਸ ਜਰਸੀ ਦੀ ਟੀਕਾ ਕਹਿ ਕੇ ਲਵਾਇਆ ਹੋਇਆ।
ਤੇ ਕਿਹੜੀ ਬਾਈ? ਆਹਾ, ਉਹ ਜਰਸੀ। ਠੀਕ ਹੈ ਗੱਲ। ਤੇ ਰੇਟ ਇਹਨਾਂ ਛੋਟੀਆਂ ਦਾ ਕਿੰਨਾ ਕਰਾਂਗੇ ਦੋਵਾਂ ਦਾ?
ਇਹਦਾ
ਇਕੱਠੇ ਇਕੱਠੇ ਦੀ ਨਿਮੇੜ ਦੇ ਜੋੜੇ ਦਾ।
ਇਕੱਠਾ ਪੱਚੀ ਚ ਦੇ ਦਾਂਗੇ ਵੀਰੇ।
ਪੱਚੀ ਹਜ਼ਾਰ ਦਾ ਜੋੜਾ ਆ।
ਹਾਂ, ਜੋੜਾ ਦੇ ਦਾਂਗੇ ਪੱਚੀ ਹਜ਼ਾਰ।
ਜੋੜਾ ਬਾਈ ਕਹਿੰਦਾ ਪੱਚੀ ਦਾ ਦੇ ਦਾਂਗੇ, ਮਾਨਤਾਨ ਹੋ ਜੂ ਉਹ ਚੋਂ।
ਹਾਂ ਹਾਂ, ਕੱਲੀ ਦਾ ਅੱਡ ਅੱਡ ਹੋਊ ਵੀਰੇ।
ਠੀਕ ਹੈ। ਤੇ ਹੁਣ ਮਾਰਦੇ ਘਰੀ ਆਏ ਤੇ ਉਹ ਚਮਕ ਚਮਕ ਬਹੁਤ ਆ ਇਹਦੇ ਚ, ਚਮਕ ਦਮਕ ਫੁੱਲ ਆ ਗਈ।
ਬੱਸੀ ਦੇ ਥਣ ਥੁਣ ਦਿਖਾ ਵੀਰੇ, ਪਿੱਛੇ ਇਹਦੀ ਮਾਂ ਹੇਠਾਂ ਚੌਵੀ ਪੱਚੀ ਲੀਟਰ ਦੁੱਧ ਤੀ, ਪੂਰੀ ਠੰਡੀ ਤੀ ਇਹਦੀ ਮਾਂ। ਪਿੱਛੋਂ ਦਿਖਾ, ਚਾਰੇ ਸਿੰਗਲ ਥਣ ਨੇ, ਪੰਜਵਾਂ ਥਣ ਨਹੀਂ ਹੋਊਗਾ।
ਠੀਕ ਹੈ ਗੱਲ। ਇੱਥੋਂ ਇੱਥੋਂ ਦਿਖਾ ਦੇ ਸਮਾਰ ਕੇ।
ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਹੈਗੀ ਹੈ ਵੀਰੇ ਬਾਰਾਂ ਤੇਰਾਂ ਮਹੀਨੇ ਤੋਂ ਉੱਪਰ, ਕੁਛ ਦਿਨ ਕੁਛ ਕੁਛ ਦਿਨ ਉੱਪਰ ਹੀ ਹੋਊਗੀ, ਘੱਟ ਨਹੀਂ।
ਤੇ ਸ਼ਾਈਨਿੰਗ ਸ਼ੂਨਿੰਗ ਫੁੱਲ ਆ ਗਈ ਹੈ ਨਾ।
ਪਾਊਡਰ ਤੇ ਪਲੀ ਵੀ ਆ ਵੀਰੇ ਬੱਸੀ, ਅੰਦਰ ਦਿਖਾਉਣਾ, ਕਮਰੇ 'ਚ ਸਾਰਾ ਸਮਾਨ ਪਿਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਠੀਕ ਆ ਗੱਲ।
ਸਾਰਾ ਪਾਊਡਰ ਪੂਡਰ ਅੰਦਰ ਪਿਆ ਆਪਣਾ।
ਇਹਦੀ ਮਾਂ ਦਾ ਕੀ ਰਿਕਾਰਡ ਦੱਸਿਆ ਕਾਲੀ?
ਇਹਦੇ ਤੇਈ ਚੌਵੀ ਕਿਲੋ ਦੀ ਇਹਦੀ ਮਾਂ ਦਾ।
ਤੇਈ ਚੌਵੀ ਕਿਲੋ ਦਾ।
ਹਾਂ, ਮੈਨੇ ਇਹਦੀ ਮਾਂ ਆਪਾਂ ਰੱਖੀ ਆ ਦੋ ਸੂਏ, ਉਦੋਂ ਬਾਅਦ ਵੇਚੀ ਆ।
ਠੀਕ ਠੀਕ ਹੈ ਗੱਲ। ਤੇ ਬੱਚੀ ਚੰਗੀ ਕੁਆਲਿਟੀ ਦੀ ਆ ਤੇ ਸਾਰੇ ਮੌਸਮਾਂ 'ਚ ਚੱਲਣ ਵਾਲੀ ਆ।
ਬਸ ਵੀਰੇ ਮਹੀਨੇ ਦੋ ਮਹੀਨੇ ਨੂੰ ਟੀਕਾ ਭਰਾ ਜੂ ਜੇ ਵਧੀਆ ਸੇਵਾ ਹੋਈ ਆਪਣੇ ਵਰਗੀ।
ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀਰੇ ਬੱਤੀ ਮੰਗਦੇ ਆ, ਮਾਨ ਤਾਨ ਕਰਦਾ ਜੇ ਬੰਦੇ ਨੇ ਕਿਸੇ ਨੇ ਘਰੇ ਰੱਖਣੇ ਪਾਲਣੀ ਆ, ਬੱਸੀ ਯਾਦ ਕਰੂਗਾ।
ਠੀਕ ਹੈ ਗੱਲ। ਮਾਨਤਾਨ ਬਾਈ ਕਹਿੰਦਾ ਵਧੀਆ ਕਰਦੇ ਆ, ਕੋਈ ਚੱਕਰ ਨਹੀਂ। ਜੇ ਕਿਸੇ ਨੇ ਜੋੜਾ ਲੈਣਾ ਹੋਇਆ ਜਾਂ ਚਾਰੇ ਪੰਜੇ ਇਕੱਠੀਆਂ ਲੈਣੀਆਂ ਹੋਈਆਂ ਤਾਂ ਉਹ ਚੋਂ ਵੀ ਕਰ ਦਾਂਗੇ ਬਾਈ, ਹਨਾ।
ਹਾਂ,
ਤੇ ਹੁਣ ਮਾਰਦੇ ਕਰੀ ਇਹਦੇ ਤੇ ਕੈਮਰਾ।
ਇਹ ਦਸ ਮਹੀਨਿਆਂ ਦੀ ਬੱਚੀ ਆ। ਇਹ ਚਾਹੇ ਐਰ ਸ਼ਹਿਰ ਜੇ ਚਲਾ ਲਾ ਵੀਰੇ, ਬਰੀਡ ਦੀਆਂ ਬੱਚੀਆਂ ਨੇ ਦੋਏ ਮੂਹਰਲੀਆਂ, ਇਹ ਵੀ ਫੁੱਲ ਬਰੀਡ ਨੇ, ਚਾਰ ਥਣ ਨੇ ਸਿੰਗਲ ਸਿੰਗਲ।
ਇਹ ਦੱਸਾਂ ਜੇ। ਠੀਕ ਠੀਕ ਹੈ ਗੱਲ। ਤੇ ਇਧਰਲੇ ਬੰਨੇ ਫੇਸ ਫੇਸ ਕੁਆਲਿਟੀ ਤੇ ਮਾਰਦੇ ਇਧਰਲੇ ਬੰਨੇ।
ਮੂੰਹ ਦਿਖਾ ਦੇ ਵੀਰੇ ਗਹਿਰੀ,
ਲੰਬੀ ਲੰਬੀ ਬਣੂ, ਖੁੱਲੇ ਹੱਡ ਪੈਰਾਂ ਦੀ ਬਣੂ, ਹਨਾ। ਤੇ ਥਣ ਸਿੰਗਲ ਚਾਰ ਆ ਗਏ।
ਕਿ ਉਰੇ ਖੁੱਲੀਆਂ ਫਿਰਦੀਆਂ ਨਾ, ਫੁੱਲ ਮਸਤ ਰਹਿੰਦੀਆਂ ਨੇ ਖੁੱਲੀਆਂ ਫਿਰ ਫਿਰੇ।
ਠੀਕ ਹੈ ਗੱਲ। ਖੁੱਲੀਆਂ ਛੱਡ ਕੇ ਰੱਖਦੇ ਇਧਰਲੇ ਬੰਨੇ ਆਪਾਂ।
ਹਾਂ, ਖੁੱਲੀਆਂ ਤਾਂ ਹੁਣ ਵੀਰੇ ਆਪਣੇ ਵੀਡੀਓ ਕਰਕੇ ਬੰਨੀਆਂ ਨੇ, ਕੋਈ ਗਲ 'ਚ ਪਟਾ ਨਹੀਂ, ਕੁਛ ਨਹੀਂ, ਬਸ ਊਂ ਰੱਸੀਆਂ ਪਾਤੀਆਂ।
ਠੀਕ ਹੈ ਗੱਲ।
ਸਾਰੀਆਂ ਠੰਡੀਆਂ ਸੀਲ ਨੇ ਬੱਸੀਆਂ,
ਸੁਭਾਅ ਦੀਆਂ ਆ ਗਈਆਂ ਠੰਡੀਆਂ ਸੀ ਨਾ। ਇਹਦਾ ਇਹਦਾ ਕੀ ਰੇਟ ਰਹੂਗਾ ਬਾਈ?
ਜਮੀ ਠੰਡੀਆਂ ਸੀਲ। ਇਹਦਾ ਵੀਰੇ ਬਸ ਮੰਗਦੇ ਬਾਈ ਹਜ਼ਾਰ ਆ, ਜੇ ਕੋਈ ਬੰਦਾ ਜੋੜਾ ਲੈਂਦਾ ਉਹ ਜੋੜੇ 'ਚੋਂ ਵਧੀਆ ਕਰ ਦਾਂਗੇ। ਉਹਦਾ ਬੱਤੀ ਮੰਗਦੇ ਅਗਲੀ ਦਾ। ਇਹਦੀ ਉਮਰ ਹੈਗੀ ਆ ਤੇਰਾਂ ਚੌਦਾਂ ਮਹੀਨੇ, ਸੀਮਨ ਦੇ ਲਵੇ ਆ ਇਹ ਬੱਸੀ, ਜੇ ਕੋਈ ਸਾਂਭ ਲੇ।
ਤੋਰੀ ਇਹਨੂੰ ਖੋਲ ਕੇ, ਇਹਨੂੰ ਤੋਰ ਦੇ।
ਪੂਰੀ ਠੰਡੀ ਸੀਲ ਆ।
ਠੀਕ ਹੈ ਗੱਲ। ਇਹ ਇਹਦੀ ਬਰੀਡ ਵੀ ਜ਼ਿਆਦਾ ਹੈ ਜੇ ਨਾ।
ਇਹਦੀ ਜ਼ਿਆਦੇ ਆ ਵੀਰੇ ਉਹ ਬੱਚੀ ਨਾਲੋਂ,
ਹਾਂ, ਇਹ ਚ ਬਰੀਡ ਵੀ ਜ਼ਿਆਦਾ ਕਹਿ ਸਕਦੇ ਆ। ਬੋਦਾ ਬੂਦਾ ਵੀ ਚੰਗਾ ਇਹਦੇ ਬੱਚੀ ਦੇ।
ਕੱਦ ਕੁੱਦ ਬਹੁਤ ਆ, ਸਾਊ ਬਹੁਤ ਨੇ ਬੱਸੀਆਂ, ਜਿਹੜੀ ਗੱਲ ਆ
ਤੇ ਨੇੜਿਓਂ ਫੜ ਕੇ ਇੱਧਰ ਨੂੰ ਚਲਾ ਦੀ। ਆ ਕੱਚੇ ਕੱਚੇ ਚ ਹੀ ਲਾ ਲਾ ਚਾਹੇ ਇੱਧਰਲੇ ਬੰਨੀ ਚਲਾ ਦੇ।
ਨਾ ਗੱਲੇ ਨਹੀਂ। ਇਹ ਤਾਂ ਰਿਮੋਟ ਵਾਲਾ ਕੰਮ ਹੈ ਨਾ, ਤਾਂ ਚਾਹੇ ਰਿਮੋਟ ਤੇ ਤਾਂ ਇਹਨਾਂ ਨੂੰ ਐ ਹੁੰਦਾ ਵੀ ਬਸ ਸਾਨੂੰ ਖੁੱਲੀਆਂ ਛੱਡਣ।
ਠੀਕ ਹੈ ਗੱਲ। ਆ ਇੱਧਰ ਖੁੱਲੀਆਂ ਰਹਿੰਦੀਆਂ ਨਾ, ਇੱਥੋਂ ਦਿਖਾ ਦੇ ਕਰੀ।
ਕੱਚੇ 'ਚ ਤਾਂ ਵੀਰੇ ਬਹੁਤ ਮਸਤ ਦੀਆਂ ਨੇ।
ਠੀਕ ਹੈ ਗੱਲ। ਥਣ ਬਹੁਤ ਸੋਹਣਾ ਲੱਗਿਆ, ਸਿੰਗਲ ਚਾਰ।
ਥਣ ਤਾਂ ਚਾਰੇ ਫੁੱਲ ਟੌਪ ਦੇ ਨੇ।
ਉਮਰ ਕਿੰਨੀ ਆ ਬਾਈ ਇਹਦੀ?
ਉਮਰ ਹੈਗੀ ਆ ਵੀਰੇ ਇਹਦੀ ਆਹ ਤੇਰਾਂ ਚੌਦਾਂ ਮਹੀਨੇ, ਦੋ ਮਹੀਨੇ ਅਸੀਂ ਸੀਮਨ ਲਵਾ ਜੂ ਹੜਾ।
ਠੀਕ ਹੈ ਗੱਲ। ਲੈ ਆ ਬੰਦੇ ਬਾਈ। ਇਹਦੀ ਮਾਂ ਦਾ ਕੀ ਰਿਕਾਰਡ ਹੈ?
ਇਹਦੀ ਮਾਂ ਦਾ ਵੀਰੇ ਚੌਵੀ ਕਿਲੋ।
ਆਪਣੇ ਘਰ ਦੀ ਨੇ ਇਹ?
ਇਹ ਬੱਚੀਆਂ ਦੋਏ ਘਰ ਦੀਆਂ ਨੇ ਵੀਰੇ।
ਠੀਕ ਹੈ ਗੱਲ। ਆ ਇਹਦੀ ਮਾਂ ਦਾ ਰਿਕਾਰਡ ਬਾਈ ਕਹਿੰਦਾ ਹੈਗਾ ਚੌਵੀ ਕਿਲੋ ਦਾ। ਜਿੱਦਾਂ ਜਿੱਦਾਂ ਹੁਣ ਆਹ ਉੱਤੋਂ ਆਪਾਂ ਕਹਿ ਦਈਏ ਆਹ ਚੀਜ਼ ਆ ਆ ਉੱਤ ਜਿੱਦਾਂ ਆਹ ਚੀਜ਼ ਉਤਰੀ ਜਾਂਦੀ ਹੈ ਤੇ ਉਹ ਸਾਫ਼ ਨਿਕਲੀ ਜਾਂਦੀ ਹੈ ਬਿਲਕੁਲ ਥੱਲਿਓਂ।
ਐਂ ਇਹਦੀ ਮਾਂ ਦੇ ਸਾਪੇ ਤੇ ਜਿਵੇਂ ਇਹਦੇ ਤੇ ਵੀਰੇ ਬਰਾਊਨ ਜ਼ਹਿਰ ਸ਼ਹਿਰ ਵਾਂਗੂ।
ਇੱਥੋਂ ਗਾਰੀ ਥਣ ਦਾ ਸਾਈਜ਼ ਦਿਖਾ ਦੇ।
ਕਦੇ ਨਮਾਈਆਂ ਨਹੀਂ ਵੀਰੇ, ਆਪਾਂ ਤਾਂ ਅੱਜ ਮਾੜਾ ਜਿਹਾ ਪਾਣੀ ਮਾਰਿਆ, ਉਹ ਵੀ ਵੀਡੀਓ ਕਰਕੇ। ਕਦੇ ਨਹੀਂ ਨਮਾਈਆਂ ਬੱਸੀਆਂ ਕਦੇ ਵੀ।
ਠੀਕ ਹੈ ਗੱਲ।
ਉਹ ਬੱਸੀਆਂ ਦਿਖਾ ਦੇ ਜਮੀ ਲੰਬੀ।
ਇਹਦਾ ਕੀ ਰੇਟ ਦੱਸਿਆ ਬਾਈ?
ਇਹਦਾ ਬੱਤੀ ਮੰਗਦੇ ਆ ਵੀਰੇ, ਬੱਤੀ ਚੋਂ ਮਾਣਾ, ਇਹਦਾ ਬਾਈ ਮੰਗਦੇ ਆ।
ਮਾਨ ਤਾਨ ਜੋੜੇ 'ਚ ਹੋ ਜਾਊਗਾ।
ਜੋੜੇ ਚੋਂ ਕਰ ਦਾਂਗੇ ਜੇ ਕੋਈ ਭਰਾ ਜੋੜਾ ਘਰੇ ਰੱਖਣ ਲੈਂਦਾ ਹੋਵੇ।
ਤੇ ਹੁਣ ਮਾਰਦੇ ਗਾਰੀ ਆ ਜਰਸੀ ਤੇ। ਬਾਈ ਕਹਿੰਦਾ ਯਾਰ ਇਹ ਅੱਠ ਮਹੀਨਿਆਂ ਦੀ ਗੱਭਣ ਵੀ ਹੈ,
ਪੌਣੇ ਅੱਠ ਮਹੀਨੇ ਦੀ ਗੱਭਣ ਆ ਇਹ।
ਚੈੱਕ ਕਰਾ ਕੇ ਦੇ ਦਾਂਗੇ।
ਚੈੱਕ ਕਰਾ ਅਗਲਾ ਕਰਾ ਕੇ ਲਿਜਾਵੇ ਵੀਰੇ, ਆਪਾਂ ਨਹੀਂ ਦਿੰਦੇ।
ਠੀਕ
ਆਪਣਾ ਡਾਕਟਰ ਤਾਂ ਜਿਵੇਂ ਆਪਾਂ ਕਹਿੰਦਾ ਉਵੇਂ ਹੀ ਕਹਿ ਦੂਗਾ, ਅਗਲਾ ਕਰਾ ਕੇ ਲਿਜਾਵੇ।
ਆ। ਗੱਦੀ ਚੰਗੀ ਪੱਟ ਰੱਖੀ ਹੈ ਨਾ, ਥਣ ਸੋਹਣਾ ਲੱਗਿਆ ਕਰੀ ਓਏ।
ਥਣ ਥੁਣ ਬਹੁਤ ਸੋਹਣੇ ਨੇ, ਜੇ ਕਿਸੇ ਨੇ ਪੀਣਾ ਦੁੱਧ ਦਊਗੀ ਦਸ ਗਿਆਰਾਂ ਕਿਲੋ, ਉਹੀ ਆਪਾਂ ਕਹਿ ਦਈਏ ਆਇਆ ਫਲਾਣਾ ਤੇ ਕਿਹੜਾ ਕਿ ਉਹ ਕੱਦ ਦੇ ਹਿਸਾਬ ਨਾਲ ਕੱਦ ਦਰਮਿਆਨਾ ਆ ਜਾ ਕਹਿ ਦੇ ਵੀਰੇ, ਕੋਈ ਚੱਕਰ ਨਹੀਂ।
ਹਾਂ, ਕੱਦ ਦਾ ਨਾਲ ਵਾਲੀ ਬੱਚੀ ਤੋਂ ਪਤਾ ਲੱਗ ਜੂ ਵੀ ਕੱਦ ਇਹ ਛੋਟੇ ਹੀ ਰੱਖੂ, ਜ਼ਿਆਦੇ ਵੱਡਾ ਨਹੀਂ।
ਕੱਦ ਦਰਮਿਆਨਾ ਰੱਖੂ, ਦੁੱਧ ਦਸ ਤੋਂ ਗਿਆਰਾਂ ਲੀਟਰ ਪਾ ਦੂਗੀ।
ਠੀਕ ਹੈ ਗੱਲ।
ਹਾਂ, ਦਸ ਮੰਨ ਕੇ ਲਵੇ ਬੰਦਾ, ਘੱਟ ਸੇਵਾ ਚਵਾਈ ਵੀ ਇਹ ਬੱਸੀ।
ਘੱਟ ਸੇਵਾ ਚੋਂ ਆਈ ਆ ਥੋੜੀ ਜਿਹੀ ਹੈ ਨਾ। ਅੱਠ ਮਹੀਨਿਆਂ ਦੀ ਗੱਭਣਾ, ਜਿਵੇਂ ਮਹੀਨਾ ਕੁ ਹੁਣ ਇਹਦਾ ਪਿਆ, ਇਹਨੂੰ ਟ੍ਰਾਂਜੈਕਸ਼ਨ ਪਾਊਗਾ ਕੋਈ ਭਰਾ, ਉਤਰੂ ਵੀ ਚੰਗੀ ਥੱਲਿਓਂ ਤੇ ਵਜਨ ਵੀ ਕਰ ਜੂਗੀ ਹਨਾ। ਤੋਰੀ ਖੋਲ ਕੇ ਇਹਨੂੰ।
ਕੱਲ ਹੀ ਆਈ ਆ ਬਈ, ਜੇ ਆਪਣੇ ਲਵੇ ਰਹਿ ਗਈ ਨਾ ਇਹ ਪੰਜ ਸੱਤ ਦਿਨ, ਪੰਜ ਸੱਤ ਦਿਨ ਬਾਅਦ ਇਹਦਾ ਨਾਲੇ ਰੇਟ ਵੀ ਵਧਾ ਦਾਂਗੇ, ਨਾਲੇ ਦੇਖੀ ਚੀਜ਼ ਵੀ ਵੀ ਕੀ ਬਣਦੀ ਆ।
ਠੀਕ ਹੈ ਗੱਲ, ਠੀਕ ਹੈ ਗੱਲ। ਇਹ ਆ ਗਈ ਪਿਓਰ ਜਰਸੀ ਦੇ ਵਿੱਚ ਹੈ ਨਾ, ਆ ਗਈ ਪਿਓਰ ਜਰਸੀ ਚ। ਕੱਦ ਇਹ ਜਿਵੇਂ ਬਾਈ ਨੇ ਦੱਸਿਆ ਢਾਂਚਾ ਚੌੜਾ ਰੱਖੂਗੀ, ਕੱਦ ਨਹੀਂ ਬਾਹਲਾ ਜ਼ਿਆਦਾ ਕਰਦੀ ਹੈਗੀ।
ਬੱਸੀ ਸੀਲ ਬਹੁਤ ਆ, ਠੰਡੀ, ਜਿੱਥੇ ਮਰਜ਼ੀ ਰੋਕ ਕੇ ਲੈ
ਹਾਂ, ਥਣ ਦਾ ਸਾਈਜ਼ ਵੀ ਸੋਹਣਾ ਲੱਗਿਆ ਤੇ ਥੱਲਿਓਂ ਗੱਦੀ ਵੀ ਸੋਹਣੀ ਭਰਦੀ ਆਉਂਦੀ ਆ।
ਲੈ ਲੈ, ਜਿਵੇਂ ਮਰਜ਼ੀ। ਮੈਂ ਕਹਿਣਾ ਚਾਹੇ ਹੇਠਾਂ ਖਾਜ ਕਰੀ ਜਾਂ ਬੈਠਾ ਬੰਦਾ ਜੇ ਸ਼ੌਕੀਨ ਹੋਵੇ ਕੋਈ।
ਤੋ ਤੋਰੀ ਪਰਲੇ ਬੰਨੇ ਇਹਨੂੰ ਐ ਲੰਬੀ ਚਲਾ ਦੇ ਨਾਲ ਨਾਲ, ਇਧਰਲੇ ਬੰਨੇ ਲੈ ਜਾ। ਪੌਣੇ ਅੱਠ ਮਹੀਨੇ ਦੀ ਗੱਭਣਾ ਬਾਈ ਇਹ।
ਹਾਂ ਵੀਰੇ, ਅਗਲਾ ਚੈੱਕ ਕਰਾ ਕੇ ਲੈ ਜੇ। ਆਪਾਂ ਨੂੰ ਵੀਰੇ ਮਹੀਨਾ ਕਿਹਾ, ਮੈਂ ਪੌਣੇ ਅੱਠ ਕਹਿ ਰਿਹਾ ਵੀ ਚੱਲ ਪੰਜ ਸੱਤ ਦਿਨ ਬੱਸੀ ਵੱਧ ਲੈ ਜਾਂਦੀ ਆ, ਕਿਉਂ ਚੱਡੇ ਤੋਂ ਜੱਜਮੈਂਟ ਹੋ ਜਾਂਦੀ।
ਠੀਕ ਠੀਕ ਹੈ ਗੱਲ,
ਅਸੀਂ ਕੱਲ ਨੂੰ ਚੈੱਕ ਕਰਾਵਾਂਗੇ ਬੱਸੀਆਂ ਦੋ, ਇਹ ਰਾਤ ਹੀ ਆਈਆਂ ਨੇ ਆਪਣੇ ਲਵੇ।
ਠੀਕ ਹੈ ਗੱਲ। ਇੱਕ ਇਦੋਂ ਅਗਲੇ ਨੰਬਰ ਵਾਲੀ।
ਹਾਂ, ਉਹ ਅਗਲੀ ਵੀ ਚੈੱਕ ਹੋਣ ਵਾਲੀ, ਅਗਲਾ ਵੀ ਕਰਾ ਕੇ ਲੈ ਜਾਵੇ, ਆਪਾਂ ਤਾਂ ਕਹਿੰਦੇ ਆ। ਚੱਲ ਚੱਲ ਚੱਲ।
ਠੀਕ ਹੈ ਗੱਲ। ਸ਼ਕੀਨ ਸਕੂਨ ਆ ਗਈ ਫੁੱਲ ਤੇ ਆ ਗਈ ਪਿਓਰ ਜਰਸੀ ਚ। ਕੱਦ ਜਿਵੇਂ ਦੱਸਿਆ ਬਾਈ ਨੇ ਵੀ ਕੱਦ ਨਹੀਂ ਜ਼ਿਆਦਾ ਕਰਦੀ ਕਿਉਂਕਿ ਗੱਭਣ ਹੋ ਗਈ ਨਾ ਛੇਤੀ, ਕੱਦ ਜ਼ਿਆਦਾ।
ਦੋ ਦੰਦ ਆ ਵੀਰੇ ਬੱਚੀ, ਦੰਦ ਪੱਟ ਲਿਆ ਕੇ, ਖੀਰੀ ਬੱਸੀ ਆ, ਦੋ ਦੰਦ।
ਠੀਕ ਹੈ ਗੱਲ, ਠੀਕ ਹੈ ਗੱਲ। ਦੰਦਾਂ 'ਚ ਆ ਗਈ, ਬਾਈ ਕਹਿੰਦਾ ਦੋ ਦੰਦ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਵੀਰੇ ਮੰਗਦੇ ਅਠੱਤੀ ਹਜ਼ਾਰ ਆ, ਮਾਨਤਾਨ ਕਰਦਾ ਕਿਸੇ ਨੇ ਦੁੱਧ ਵਧੀਆ ਪੀਣਾ ਬੰਦੇ ਨੇ।
ਠੀਕ ਹੈ ਜੀ, ਅਠੱਤੀ ਚੋਂ ਮਾਨਤਾਨ ਕਰ ਦਿਆਂਗੇ।
ਹਾਂ, ਅਠੱਤੀ ਚੋਂ ਮਾਨਤਾਨ ਕਰ।
ਅੱਠ ਮਹੀਨਿਆਂ ਦੀ ਆ ਗਈ ਇਹ ਗੱਭਣ।
ਬਸ ਐ ਲਾ ਲਾ ਵੀ ਜਿਹੋ ਜੀ ਮੱਝ ਲੈ ਲਈ, ਜਿਹੋ ਜਿਹਾ ਇਹਦਾ ਦੁੱਧ ਪੀ ਲਿਆ, ਦਸ ਕਿਲੋ ਦੁੱਧ ਤੋਂ ਮਰਦੀ ਨਹੀਂ।
ਤੇ ਤੇ ਆ ਗਾਂ ਵਾਲੇ ਨੰਬਰ ਵੀ ਤੋਰ ਦੇ ਬਾਈ, ਇਹ ਵੀ ਪਿਓਰ ਜਰਸੀ 'ਚ ਹੀ ਆ ਗਈ ਹੈ ਨਾ।
ਹੈ ਤੋਰ।
ਇਹ ਕੱਦ ਕਾਠ ਚੰਗਾ ਕਰੂਗੀ।
ਹਾਂ, ਇਹ ਵੀ ਇਹ ਬੱਚੀ ਬਹੁਤ ਕੱਦ ਕਰੂ ਵੀਰੇ, ਖੀਰੀ ਆ ਬੱਚੀ, ਉਹ ਵੀ ਜਾਨ ਜੂਨ ਬਹੁਤ ਹੈ। ਤਾਂ ਬੱਚੀ ਆਪਣੇ ਲਵੇ ਆ ਕੇ ਰਾਜੀ ਹੋਈ, ਇਹਨੂੰ ਤਿੰਨ ਦਿਨ ਹੋ ਗਏ ਉਰੇ ਆਈ ਨੂੰ।
ਠੀਕ ਹੈ ਗੱਲ। ਢੋਰ ਐ ਨੀ ਮੱਥੇ 'ਚ ਟੋਆ ਟੂਆ ਵੀ ਚੰਗਾ, ਅੱਖ ਵੀ ਮੋਟੀ ਆ ਗਈ ਜਰਸੀ ਵਾਲੀ।
ਸੇਵਾ ਨਹੀਂ ਦੀ ਇਹ ਤਾਂ ਆ ਕੇ ਨੇ ਮੂੰਹ ਨਹੀਂ ਪੱਟਿਆ ਲੈ, ਜਿੱਥੇ ਮਰਜ਼ੀ ਰੋਕ ਲੈ, ਸਿਆਣੀ ਬਹੁਤ ਆ ਬੱਚੀ,
ਸੁਭਾਅ ਦੇ ਬਾਈ ਗੇੜਾ ਇਹਨੂੰ ਤੋੜ ਦੇ ਲੰਬੀ।
ਬਾਹਲੀ ਜ਼ਿਆਦਾ ਸਿਆਣੀ ਆ। ਥਣ ਨਿਖਣਵੇਂ ਚਾਰ ਨੇ ਵੀਰੇ, ਛੇ ਮਹੀਨਿਆਂ ਦੀ ਗੱਭਣ।
ਛੇ ਮਹੀਨਿਆਂ ਦੀ ਗੱਭਣ।
ਅਗਲਾ ਚੈੱਕ ਕਰਾਵੇ ਵੀਰੇ, ਆਪਾਂ ਤਾਂ ਇਹ ਕਹਿੰਦੇ ਆ ਕੋਈ ਚੱਕਰ ਹੀ ਨਹੀਂ।
ਠੀਕ ਹੈ ਗੱਲ। ਉਹ ਬਾਈ ਕਹਿੰਦਾ ਚੈੱਕ ਕਰਾ ਕੇ ਲੈ ਜੇ, ਕਿਉਂਕਿ ਇਹ ਬਾਈ ਨੇ ਖਰੀਦ ਕੇ ਲਿਆਂਦਾ ਜੋੜਾ ਤੇ ਚੈੱਕ ਬਾਈ ਕਹਿੰਦਾ ਮੈਂ ਡਾਕਟਰ ਘੰਟੇ ਦੋ ਘੰਟਿਆਂ ਨੂੰ ਆਊਗਾ, ਚੈੱਕ ਬਾਈ ਕਰਾ ਕੇ ਕਨਫਰਮ ਕਰ ਦੂ ਜਮਾ, ਉਹ ਫੋਨ ਤੇ ਹੋ ਜੂ ਗੱਲਬਾਤ। ਜੇ ਕਈ ਵਾਰੀ ਐ ਮੰਨ ਲਓ ਪਸ਼ੂ ਦਸ ਵੀਹ ਦਿਨ ਦਾ ਹਨਾ ਘੱਟ ਇੱਧਰ ਉੱਧਰ ਵੀ ਹੁੰਦਾ ਆ, ਉਹ ਬਾਈ ਫੋਨ ਤੇ ਕਰ ਲੂ।
ਉਹ ਜਿਹਨੇ ਲੈਣੀ ਵੀ ਆ ਵੀਰੇ, ਉਹ ਆਪਦੀ ਤਸੱਲੀ ਕਰਦੇ। ਹਾਂ, ਕਿਉਂ ਇਹ ਬੱਸੀਆਂ ਦੋਏ ਆਪਣੇ ਘਰ ਦੀਆਂ ਨਹੀਂ ਹੈਗੀਆਂ, ਆਪਾਂ ਐਵੇਂ ਕਹਿ ਦਈਏ ਅਗਲੇ ਨੂੰ।
ਠੀਕ ਹੈ ਜੀ। ਹਾਂ, ਇਹ ਆ ਗਈ ਛੇ ਮਹੀਨਿਆਂ ਦੀ ਗੱਭਣ ਤੇ ਝੋਲੀ ਝੂਲੀ ਥੱਲਿਓਂ ਚੰਗੀ ਆ, ਥਣ ਸਿੰਗਲ ਚਾਰ ਰੱਖਦੀ ਆ, ਨੇੜੋਂ ਦਿਖਾ ਦੇ ਮਾੜੀ।
ਕੱਦ ਬਹੁਤ ਕਰਨਾ ਵੀਰੇ ਨੇ। ਹਾਂ, ਖੀਰੀ ਬੱਸੀ ਆ ਪੂਰੀ,
ਦੰਦਾਂ 'ਚ ਕਿਵੇਂ ਆ ਇਹ?
ਦੰਦਾਂ 'ਚ ਦੋ ਆ ਵੀਰੇ।
ਦੋ ਦੰਦ।
ਹੂੰ,
ਤੇ ਇੱਥੋਂ ਫੇਸ ਵਾਲੇ ਪੱਖ ਤੇ ਵੀ ਮਾਰਨੀ ਗਰੀ ਕੈਮਰਾ।
ਖੁੱਲੀ ਰਹਿ ਕੇ ਬਹੁਤ ਰਾਜੀ, ਅਸੀਂ ਖੁੱਲੀ ਓ ਛੱਡ ਰੱਖੀ ਹੈ ਕੱਲ ਦੀ।
ਠੀਕ ਹੈ ਗੱਲ, ਥੋੜਾ
ਸਿਆਣੀ ਬਹੁਤ ਆ, ਜਿਵੇਂ ਜਾਲੀ ਹੇਠਾਂ ਮਿੱਟੀ ਨਹੀਂ ਜੰਮੀ, ਬਾਹਰੇ ਬੂਰੇ ਨਹੀਂ ਜਾਂਦੀ, ਬਸ ਅੰਦਰ ਹੀ ਘੁੰਮੀ ਜਾਣਾ ਇਹਨੇ।
ਠੀਕ ਹੈ ਗੱਲ। ਇਹਦਾ ਕੀ ਰੇਟ ਆ ਬਾਈ?
ਇਹਦਾ ਵੀਰੇ ਮੰਗਦੇ ਤਾਂ ਬਵੰਜਾ ਹਜ਼ਾਰ ਆ, ਵਧੀਆ ਕਰ ਦਾਂਗੇ ਮਾਨਤਾਨ ਜੇ ਬੰਦਾ ਕੋਈ ਘਰੇ ਰੱਖੂਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਦੁੱਧ ਪਾ ਦੂਗੀ ਇਹ ਤੇ ਸਤਾਰਾਂ ਅਠਾਰਾਂ ਕਿਲੋ ਬੱਸੀ ਤਿਆਰ ਹੋਈ ਵੀ, ਝੋਲੀ ਹੁਣ ਤੋਂ ਹੀ ਲੱਗ ਗਈ ਵਧੀਆ ਬਣਾਉਣ।
ਤੇ ਹੁਣ ਤੋਰ ਦੇ ਆ ਬੱਚੀ ਖੋਲ ਕੇ। ਆ ਆ ਕਿਵੇਂ ਸੁਭਾਅ ਦੀ ਗਰੀ ਦਾ ਸੁਭਾਅ ਹੀ ਦਿਖਾ ਪਹਿਲਾਂ।
ਇਹ ਪੂਰੀ ਠੰਡੀ ਵੀਰੇ, ਚਾਹੇ ਹੇਠਾਂ ਬਹਿ ਜੇ ਬੰਦਾ ਲੈ, ਦਸ ਬਾਰਾਂ ਦਿਨ ਰਹਿੰਦੇ ਨੇ ਇਹਦੇ।
ਉਹ ਲੱਤ ਛੱਡ ਤਾਂ ਨਹੀਂ ਮਾਰਦੀ?
ਨਾ ਨਾ, ਥਣ ਦਿਖਾ ਦੇ ਵੀਰੇ, ਗੈਲ ਦੀ ਬਹਿ ਜਾ ਚਾਹੇ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਬਹਿ ਜਾ।
ਅੱਛਾ, ਪਹਿਲਾ ਸੂਆ ਦੰਦਾਂ 'ਚ
ਪਹਿਲਾ ਸੂਆ ਖੀਰੀ ਦੰਦਾਂ 'ਚ ਵੀਰੇ ਚਾਰ ਦੰਦ ਆ,
ਤੇ ਸਾਂਭ ਸੂਮ ਚੰਗੀ ਕਰੀ ਹੋਈ ਆ ਨਾ, ਬੱਟੇ ਵਰਗੀ ਪਈ ਆ।
ਹਾਂ, ਪਾਊਡਰ ਪੂਡਰ ਨਾਲ ਪਲੇ ਵੀ ਆਪਾਂ ਨੂੰ ਇੰਨੀ ਨਰੋਈ ਬਹੁਤ ਆ ਬੱਸੀ, ਗਰਮੀ 'ਚ ਚੱਲਣ ਵਾਲੀ ਚੀਜ਼ ਆ ਪੂਰੀ।
ਸੰਭਾਲ ਸੱਜਣੋਂ ਚੰਗੀ ਆ। ਕੱਦ ਇਹਦਾ ਆ ਗਿਆ,
ਦਾ ਇਹ ਕੱਲ ਦੀ ਬੰਨ ਲੱਗੀ ਆ ਇਹ ਬੱਸੀ, ਦਸ ਦਿਨ 'ਚ ਇਹਨੇ ਕਿਤੋਂ ਕਿਤੇ ਵਗ ਜਾਣਾ।
ਹਾਈਟ ਆ ਗਈ ਇਹਦੀ ਮੀਡੀਅਮ, ਬਾਹਲੀ ਜ਼ਿਆਦਾ ਵੱਡੀ ਨਹੀਂ।
ਹਾਂ, ਆਰਡਰ ਰੱਖੂਗੀ ਫਿਕਸ ਜਾ, ਟੁੱਟਮਾ ਲੇਵਾ ਨਹੀਂ ਹੈਗਾ।
ਆਰਡਰ ਤਾਂ ਬਿਲਕੁਲ ਨਾਲ ਲੱਗਮਾ ਰੱਖੂ। ਹਾਈਟ ਇਹਦੀ ਆ ਗਈ ਮੀਡੀਅਮ, ਪਰ ਵਜਨ ਵੁਜਨ ਵਾਲਾ ਵੱਛੀ 'ਚ, ਜਾਨ ਜੂਨ ਦੀ ਗੱਲ ਕਰ ਲਈ ਆਪਾਂ। ਸੰਭਾਲ ਚੰਗੀ ਆ, ਆਰਡਰ ਰੱਖੂਗੀ ਫੁੱਲ ਚੌੜਾ।
ਸੀਲ ਤਾਂ ਇਹ ਇੰਨੀ ਆ, ਜੇ ਉਰੇ ਵੀ ਖੜਾ ਲਾ, ਉਰੇ ਵੀ ਬੱਸੀ ਨੂੰ ਕੋਈ ਗੱਲੇ ਨਹੀਂ ਲੈ, ਜਿੱਥੇ ਮਰਜੀ ਬਹਿ ਕੇ ਧਾਰ ਕੱਢ ਲਾ। ਆਪਾਂ ਅਸੀਂ ਉੱਥੇ ਥਣਾਂ ਦੀ ਪਾਸ ਕਰੀ ਤੀ ਨਾ, ਓਕੇ ਐਨ।
ਠੀਕ ਠੀਕ ਹੈ ਗੱਲ। ਇੱਥੋਂ ਤੋਰ ਦਿਓ ਬਈ, ਐ ਨੂੰ ਲੰਬੀ ਜੀ ਤੋਰ ਦਿਓ ਪਰਾਂ ਨੂੰ। ਵਜਨ ਵਜੂਦ ਆ ਗਿਆ ਸੱਜਣੋ ਫੁੱਲ, ਥਣ ਆ ਗਏ ਸਿੰਗਲ ਚਾਰ, ਤੇ ਚਮਕ ਚਮਕ ਵੀ ਬਾਡੀ ਦੀ ਚੰਗੀ ਆ, ਤੇ ਜਾਨ ਜੂਨ ਵਾਲੀ ਤਾਂ ਉਹੀ ਗੱਲ ਆ ਵੀ ਕੰਡੀ ਕੱਢੇ ਪਏ ਨੇ। ਸੰਭਾਲ ਫੁੱਲ ਕਰੀ ਹੋਈ ਆ ਇਹਦੀ। ਦੰਦਾਂ 'ਚ ਜਿਵੇਂ ਬਾਈ ਨੇ ਦੱਸਿਆ ਵੀ ਦੰਦਾਂ 'ਚ ਆ ਗਈ ਇਹ ਚਾਰ ਦੰਦ, ਆਰਡਰ ਰੱਖੂਗੀ ਬਿਲਕੁਲ ਨਾਲ ਲੱਗਮਾ।
ਅਠਾਰਾਂ ਵੀਹ ਲੀਟਰ ਦੁੱਧ ਪਾ ਦੂਗੀ ਵੀਰੇ ਇਹ।
ਹਾਂ, ਜਿਹਨੂੰ ਆਪਾਂ ਕਹਿੰਦੇ ਨੇ ਨਾ ਫਿਕਸ ਜਿਹਾ ਆਰਡਰ, ਆਰਡਰ ਰੱਖੂਗੀ ਫਿਕਸ ਜਿਹਾ ਬਿਲਕੁਲ, ਤੇ ਰੱਖੂ ਨਾਲ ਲੱਗਮਾ।
ਆਇਆ ਆਇਆ
ਅਗਲੇ ਥਣ ਤੋਂ ਗਾਂਹ ਵਾਲੇ ਬੰਨੇ ਵੀ ਫੁੱਲ ਰੱਖੂਗੀ ਤੇ ਪਛਾਣ ਵਾਲੇ ਬੰਨੇ ਵੀ।
ਆਰਡਰ ਦਿਖਾ ਦੇ ਵੀਰੇ, ਆਰਡਰ ਮਾੜਾ ਜਿਹਾ ਨੇੜਿਓਂ ਦਿਖਾ ਦੇ, ਕੋਈ ਚੱਕਰ ਹੀ ਨਹੀਂ।
ਤੇ ਹੁਣ ਦਿਖਾ ਦੀ ਗਾਰੀ ਪਛਾਣ ਵਾਲੇ ਪਾਸਿਓਂ।
ਕੈਮਰੇ ਕੂਮਰੇ ਤੋਂ ਤਾਂ ਜੱਕਦੀ ਉਹ ਨਹੀਂ।
ਤੇ ਸੁਭਾਅ ਦੀ ਆ ਗਈ ਬਿਲਕੁਲ ਬਾਈ ਕਹਿੰਦਾ ਜਮਾ ਠੰਡੀ, ਜਿਵੇਂ ਆਹ ਚੀਜ਼ ਆ ਨਾ, ਐ ਚੌੜਾ ਆਰਡਰ ਬਣਾਊਗੀ ਲੈ।
ਹਜੇ ਤਾਂ ਆਰਡਰ ਨੇ ਬੰਨ ਦਸ ਤੋਂ ਬਾਰਾਂ ਦਿਨ ਕੱਢੂ ਬੱਸੀ, ਹਜੇ ਥਣ ਨੇ ਬੰਨ ਐਨ ਫੁੱਲ ਚੇਪਾ ਮਾਰਦੀ ਆ ਬੱਸੀ ਪੂਰਾ।
ਸਹੀ ਗੱਲ ਆ। ਤੇ ਥਣ ਵੀ ਸੋਹਣੇ ਰੱਖਦੀ ਆ ਨਾ, ਗਰਮ ਨਹੀਂ ਹੈਗੀ, ਠੰਡੀ ਆ ਬਿਲਕੁਲ।
ਬਹੁਤ ਸੋਹਣੇ ਥਣ ਨੇ ਵੀਰੇ,
ਇਹਦਾ ਰੇਟ ਕੀ ਰਹੂਗਾ ਬਾਈ?
ਜਿਵੇਂ ਮਰਜ਼ੀ ਬੰਦਾ। ਇਹਦਾ ਵੀਰੇ ਬਹੱਤਰ ਮੰਗਦੇ ਆ, ਮਾਨਤਾਨ ਕਰ ਦਾਂਗੇ ਆਪਾਂ ਬੰਦੇ।
ਬਹੱਤਰ ਚੋਂ ਮਾਨਤਾਨ ਹੋ ਜੂ ਜੇ ਜੋੜਾ ਜਾਂ ਇਕੱਠੀਆਂ ਕਿਸੇ ਨੇ ਲੈਣੀਆਂ ਹੋਈਆਂ।
ਹਾਂ ਹਾਂ, ਜੋੜਾ ਲੈ ਲੈ ਵੀਰੇ, ਐਨ ਉਮੀ ਕਰਦਾ ਜਿਵੇਂ ਅਗਲਾ ਕਹੂਗਾ, ਮੋੜਦੇ ਨਹੀਂ ਖਾਲੀ।
ਠੀਕ ਆ ਗੱਲ,
ਪਰ ਬੱਚੀ ਆਹ ਐਨ ਫੁੱਲ ਗਰਮੀ ਦੇ ਸੀਜ਼ਨ 'ਚ ਦੁੱਧ ਪਿਲਾਉਣ ਵਾਲੀ ਆ ਅਠਾਰਾਂ ਕਿਲੋ।
ਠੀਕ ਆ ਗੱਲ। ਤੇ ਆਹ ਕਿਵੇਂ ਆ ਸੁਭਾਅ ਦੀ?
ਇਹਦੇ ਵੀਰੇ ਵੀਹ ਪੱਚੀ ਦਿਨ ਹੋ ਗਏ ਟੀਕਾ ਲੱਗੇ ਨੂੰ।
ਇਹ ਇਹ ਵੀ ਠੰਡੀ ਆ ਨਾ।
ਹਾਂ, ਇਹ ਕੱਟੀ ਮੇਰੇ ਲਵੇ ਇਹਦੀ ਮਾਂ, ਇਹਦੀ ਮਾਂ ਉਹ ਆ ਜਿਹੜੀ ਆਪਾਂ ਪਿਛਲੀ ਵੀਡੀਓ 'ਚ ਨਹੀਂ ਪਾਈ ਤੀ, ਲੱਖ ਰੁਪਏ ਦੀ ਵੇਚੀ ਆ ਅਠਾਰਾਂ ਕਿਲੋ, ਹੁਣ ਤਾਂ ਪੰਜ ਕਿਲੋ ਦੀ, ਉਹਦੇ ਸੱਤ ਮਹੀਨੇ ਦੀ ਗੱਭਣ ਜਗਰਾਉਂ ਗਈ ਆ ਇਹਦੀ ਮਾਂ।
ਕਿੰਨਾ ਦੁੱਧ ਦੀ? ਅੱਛਾ, ਉਹਦੀ ਕੱਟੀ ਆ।
ਇਹ ਪਹਿਲੇ ਸੂਏ ਦੀ ਕੱਟੀ ਆ ਉਹਦੀ, ਦੂਏ ਸੂਏ ਉਹਨੇ ਕੱਟਾ ਦਿੱਤਾ ਸੀ, ਉਹਦੀ ਕੱਟਿਆ ਹੁਣ।
ਠੀਕ ਹੈ। ਇਹਦੀ ਮਾਂ ਦਾ ਰਿਕਾਰਡ ਅਠਾਰਾਂ ਕਿਲੋ ਦਾ।
ਹਾਂ, ਇਹਦੇ ਵੀਰੇ ਮੋਦੀ ਵਾਲਾ ਟੀਕਾ ਲੱਗਿਆ ਹੋਇਆ, ਪਰ ਆਪਾਂ ਗੱਭਣ ਕਹਿ ਕੇ ਨਹੀਂ ਦਿੰਦੇ, ਅਗਲੇ ਦੀ ਕਿਸਮਤ ਆ ਜੇ ਕੋਈ ਲੈ ਜਾਂਦਾ। ਜੇ ਮੇਰੇ ਘਰੇ ਇਹ ਖੜ ਗਈ ਫਿਰ ਮੈਂ ਚੈੱਕ ਕਰਾ ਕੇ ਵੇਚੂੰਗਾ।
ਕਿੰਨਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ?
ਬਾਈ ਦਿਨ ਹੋ ਗਏ ਵੀਰੇ ਅੱਜ ਟੀਕਾ ਲੱਗੇ ਨੂੰ।
ਤੋਰ ਬਾਈ ਖੋਲ ਕੇ। ਦੰਦਾਂ 'ਚ ਕਿਵੇਂ ਸੀ ਇਹ?
ਦੰਦਾਂ 'ਚ ਦੋ ਆ ਵੀਰੇ ਇਹ,
ਆ ਦੰਦਾਂ 'ਚ ਆ ਗਈ ਦੋ ਦੰਦ, ਬਾਈ ਦਿਨ ਦੀ ਬਾਈ ਕਹਿੰਦਾ ਗੱਭਣ ਆ ਗਈ ਇਹ। ਤਾਰ ਤੱਪਾ ਹਜੇ ਕਰਿਆ ਨਹੀਂ, ਕੋਈ ਸੀਨ ਲੱਗਦਾ ਨਹੀਂ ਤਾਰ ਵਾਲਾ, ਪਰ ਸੁਭਾਅ ਦੀ ਠੰਡੀ ਆ, ਝੋਲੀ ਝੂਲੀ ਸੋਹਣੀ ਬਣਾਊਗੀ।
ਬਸ ਦੋ ਕੁ ਸਾਲ ਦੇ ਲਗਭਗ ਆ। ਦਿਖਾ ਦੇ ਵੀਰੇ ਝੋਲੀ ਉਰੀ ਖੜੀ ਤੇ।
ਇੱਧਰ ਮਾਰ ਦੇ ਗਹਿਰੀ ਕੈਮਰਾ। ਰਿੰਕਲ ਰਿੰਕਲ ਹੁੰਦੇ ਨੇ ਜਿਹੜੇ ਨਾ, ਚੰਗੇ ਨੇ ਰਿੰਕਲ ਇਹਦੇ।
ਦੁੱਧ ਦੀ ਨਿਸ਼ਾਨੀਆਂ ਤਾਂ ਆਪੇ ਦੱਸਦੀ ਆ ਵੀਰੇ ਇਹ, ਦੱਸਣ ਦੀ ਲੋੜ ਨਹੀਂ।
ਹਾਂ, ਝੋਲੀ ਝੋਲੀ ਬਣਾਊ ਚੰਗੀ, ਤੇ ਸੁਭਾਅ ਦੀ ਬਿਲਕੁਲ ਠੰਡੀ ਆ ਗਈ। ਜਿਵੇਂ ਬਾਈ ਨੇ ਦੱਸਿਆ ਵੀ ਮੱਝ ਜਿਹੜੀ ਵੇਚੀ ਆ ਉਹਦੀ ਕੱਟੀ ਆ ਇਹ।
ਕੱਦ ਕੁੱਦ ਬਹੁਤ ਕਰਨਾ ਇਹਨੇ ਆਪਦੀ ਮਾਂ ਵਾਂਗੂ।
ਕੱਦ ਕਾਠ ਚੜਾਈ ਵਾਲੀ ਕੱਟੀ ਬਣੂ।
ਆ ਜਾ,
ਲੈ ਚੱਲ ਬਈ ਐਨੂੰ। ਬਾਈ ਇੱਕ ਦਿਨ ਦੀ ਗੱਭਣ ਆ ਗਈ ਤੇ ਦੰਦਾਂ ਦੇ ਵਿੱਚ ਆ ਗਈ ਇਹ ਦੋ ਦੰਦ, ਮੋਦੀ ਤੋਂ ਗੱਭਣ ਆ ਗਈ, ਲక్ష్ਮੀ ਡੈਰੀ ਫਾਰਮ ਵਾਲੇ।
ਸੀਮਨ ਦਾ ਦੱਸ ਦਾਂਗੇ ਕਿੰਨਾ ਨੰਬਰ ਆ।
ਠੀਕ ਆ ਗੱਲ। ਬਾ ਉਹਦਾ ਮੋਦੀ ਮੋਦੀ ਲక్ష్ਮੀ ਵਾਲਾ
ਹਾਂ ਹਾਂ, ਲక్ష్ਮੀ ਵਾਲਾ ਉਹ ਦੱਸ ਵੀ ਦਵਾਂਗੇ ਨੰਬਰ ਡਾਕਟਰ ਨੂੰ ਪੁੱਛ ਕੇ, ਸਾਰਾ ਰਿਕਾਰਡ ਆਪਣਾ ਉਹਦੇ ਲਵੇ।
ਬਾ ਠੀਕ ਆ। ਘੁਮਾ ਲਾ ਬਾਈ ਇੱਥੋਂ ਪਰਲੇ ਬੰਨੇ ਲੈ ਚੱਲ।
ਇਹਨੂੰ ਐ ਆ ਵੀ ਮੈਨੂੰ
ਵਜਨ ਵਜੂਦ ਚੰਗਾ ਰੱਖਦੀ ਆ ਤੇ ਸਿੰਗ ਵੀ ਗੋਲ ਕਰ ਜੂ, ਕਿਉਂਕਿ ਉਮਰ ਇਹਦੀ ਹਲੇ ਛੋਟੀ ਲੈ, ਸਿਰਫ ਦੋ ਦੰਦ ਦੇ ਵਿੱਚ ਹੀ ਆ ਗਈ, ਤਕਰੀਬਨ ਸਵਾ ਕੁ ਦੋ ਸਾਲ ਡੇਢ ਗੇੜ ਦੀ ਇਹਦੀ ਉਮਰ ਹੈ।
ਸਿੰਘ ਇੱਕ ਸਾਰ ਨੇ ਵੀਰੇ ਦੋਏ।
ਤੇ ਗੱਬਣ ਹੋ ਸਕਦਾ ਵੀ ਸੌ ਪਰਸੈਂਟ ਇਹ ਰਹਿ ਵੀ ਸਕਦੇ ਆ, ਪਰ ਬਾਈ ਕਹਿੰਦਾ ਆਪਾਂ ਦੇਵਾਂਗੇ ਖਾਲੀ ਮੰਨ ਕੇ, ਕਿਉਂਕਿ ਵੀਹਾਂ ਬਾਈਆਂ ਦਿਨਾਂ ਦੀ ਤੁਹਾਨੂੰ ਪਤਾ ਵੀ ਗੱਬਣ ਚੈੱਕ ਪਾਸ ਨਹੀਂ ਹੁੰਦਾ, ਪਰ ਪੰਤਾਲੀ ਪੰਜਾਹ ਦਿਨ ਤੇ ਜਾ ਕੇ ਤਾਂ ਹੋ ਜਾਂਦਾ ਹੁੰਦਾ।
ਉਹ ਕਿਸਮਤ ਆ ਵੀਰੇ ਅਗਲੇ ਦੀ।
ਪਰ ਉਹ ਵਜਨ ਚੰਗਾ ਰੱਖਦੀ ਆ, ਛੋਟੀ ਨਹੀਂ ਹੈਗੀ ਜ਼ਿਆਦਾ ਕਿਸੇ ਪੱਖ ਤੋਂ। ਮੇਰੇ ਕੱਦ ਤੋਂ ਆਈਡੀਆ ਲਾ ਲਿਓ ਉਰੋਂ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਵੀਰੇ ਮੰਗਦੇ ਪਚਵੰਜਾ ਹਜ਼ਾਰ ਆ, ਮਾਨਤਾਨ ਕਰ ਦਾਂਗੇ। ਜਿਹੜਾ ਬੰਦਾ ਉੱਤੇ ਆਪਾਂ ਤੋਂ ਬੈੜੀ ਲੈ ਕੇ ਗਿਆ ਉਹ ਮੰਗਦਾ ਸੀ, ਮੈਂ ਕਿਹਾ ਵੀਡੀਓ ਪਵਾ ਕੇ ਦਵਾਂਗੇ।
ਠੀਕ ਹੈ ਗੱਲ, ਪਚਵੰਜਾ ਚੋਂ ਮਾਨਤਾਨ ਬਾਈ ਕਹਿੰਦਾ ਇਹਦਾ ਵੀ ਕਰ ਦਾਂਗੇ, ਪਰ ਸੁਭਾਅ ਮੇਨ ਗੱਲ ਆ, ਸੁਭਾਅ ਜਮਾ ਠੰਡੀ ਸੀਲ ਆ ਗਈ।
ਸਵਾ ਲੱਖ ਡੇਢ ਲੱਖ ਦੀ ਝੋਟੀ ਬਣਨੀ ਆ ਵੀਰੇ ਜਿਹਨੇ ਸਾਂਭ ਲਈ।
ਠੀਕ ਹੈ ਗੱਲ, ਨੰਬਰ ਬੋਲ ਦਿਓ ਬਾਈ ਆਪਣਾ।
ਕੱਦ ਕੁੱਦ ਬਹੁਤ ਆ। ਅਠਾਨਵੇਂ ਸੱਤ ਅਠਾਸੀ ਜ਼ੀਰੋ ਛਿਆਸੀ ਛਿਆਸੀ।
ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਛਿਆਸੀ ਛਿਆਸੀ, ਪਿੰਡ ਨਰਮਾਣਾ, ਤਹਿਸੀਲ ਆ ਗਈ ਨਾਭਾ, ਜ਼ਿਲ੍ਹਾ ਪਟਿਆਲਾ। ਪਸ਼ੂ ਤਕਰੀਬਨ ਤੁਹਾਨੂੰ ਮੈਂ ਛੇ ਤੋਂ ਸੱਤ ਦਿਖਾਤੇ ਬਾਈ ਦੇ ਘਰੇ, ਝੋਟੀ ਤੋਂ ਲਾ ਕੇ, ਸੂਣ ਵਾਲੀਆਂ ਤੋਂ ਲਾ ਕੇ, ਵੱਛੀਆਂ ਗੱਬਣਾਂ ਤੋਂ ਲਾ ਕੇ, ਪਾਲਣ ਵਾਲੀ ਵੱਛੀਆਂ ਛੋਟੀਆਂ। ਇਹਨਾਂ ਤੋਂ ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।